ਬਲੈਕ ਆਊਟ ਦੀ ਆੜ ਦੇ ਵਿੱਚ ਇੱਕ ਘਰ ਨੂੰ ਬਣਾਇਆ ਚੋਰਾਂ ਨੇ ਨਿਸ਼ਾਨਾ। ਇੱਕ ਘਰ ਦੇ ਅੰਦਰ ਕੀਤੀ ਚੋਰੀ, ਚਾਰ ਤੇ ਕੀਤਾ ਗਿਆ ਬਾਈ ਨੇਮ ਮਾਮਲਾ ਦਰਜ। ਥਾਣਾ ਸਿਵਲ ਲਾਈਨ ਵਿਖੇ ਦੋ ਨੂੰ ਕੀਤਾ ਗਿਆ ਗ੍ਰਿਫਤਾਰ, ਐਸਐਚਓ ਨੇ ਦਿੱਤੀ ਜਾਣਕਾਰੀ। ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 8 ਤੇ 9 ਦੀ ਦਰਮਿਆਨੀ ਰਾਤ ਨੂੰ ਕੁਝ ਲੋਕਾਂ ਵੱਲੋਂ ਉਹਨਾਂ ਦੇ ਏਰੀਏ ਦੇ ਵਿੱਚ, ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਚੋਰੀ ਕੀਤਾ ਹੈ, ਜਿੱਥੇ ਬਲੈਕ ਆਊਟ ਸੀ ਤੇ ਇਹਨਾਂ ਵੱਲੋਂ ਉਸ ਘਰ ਦੇ ਅੰਦਰ ਚੋਰੀ ਕੀਤੀ ਗਈ, ਕੁਝ ਸਮਾਨ ਚੋਰੀ ਕੀਤਾ ਗਿਆ। ਤਾਂ ਇਹ ਆਪਣਾ ਚੋਰੀ ਕਰਦੇ ਚਾਰ ਚੋਰ ਨੇ ਜਿਹੜੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ, ਜਿਸ ਨੂੰ ਲੈ ਕੇ ਜਦ ਇਸ ਸੰਬੰਧੀ ਮਦਈ ਵੱਲੋਂ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਵੱਲੋਂ ਤੁਰੰਤ ਮੁਕੱਦਮਾ ਦਰਜ ਕੀਤਾ ਗਿਆ ਅਤੇ ਇਸ ਦੇ ਵਿੱਚੋਂ ਦੋ ਵਿਅਕਤੀਆਂ ਨੂੰ ਜਿਹੜਾ ਆਪਣਾ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਬਾਕੀ ਦੋ ਦੀ ਇਹਨਾਂ ਵੱਲੋਂ ਭਾਲ ਜਾਰੀ ਹੈ। ਉਹਨਾਂ ਕਿਹਾ ਕਿ ਹਜੇ ਤੱਕ ਚੋਰੀ ਕੀਤਾ ਸਮਾਨ ਹਜੇ ਤੱਕ ਬਰਾਮਦ ਨਹੀਂ ਕੀਤਾ ਗਿਆ। ਜਲਦੀ ਹੀ ਉਹਨਾਂ ਵੱਲੋਂ ਜਿਹੜੇ ਇਸ ਦੇ ਵਿੱਚ ਦੋ ਵਿਅਕਤੀ ਫਰਾਰ ਹਨ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਸਮਾਨ ਹੈ ਉਹ ਬਰਾਮਦ ਕਰਵਾਇਆ ਜਾਵੇਗਾ। ਦੱਸ ਦਈਏ ਕਿ ਇਹ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਕੁਝ ਲੋਕਾਂ ਵੱਲੋਂ 8 ਅਤੇ 9 ਦੀ ਦਰਮਿਆਨੀ ਰਾਤ ਨੂੰ ਜਦ ਉਸ ਸਮੇਂ ਬਲੈਕ ਆਊਟ ਸੀ ਤਾਂ ਇਹਨਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਚੋਰੀ ਕੀਤੀ ਗਈ। ਚੋਰੀ ਕਰਦੇ ਚੋਰ ਨੇ ਜਿਹੜੇ ਚਾਰ, ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ ਤੇ ਸ਼ਿਕਾਇਤ ਮਿਲਣ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਦੋ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੋ ਦੀ ਗ੍ਰਿਫਤਾਰੀ ਹਜੇ ਤੱਕ ਬਾਕੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਥਾਣਾ ਸਿਵਲ ਲਾਈਨ। ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਇੱਕ ਸਾਨੂੰ ਜਿਹੜੀ ਹੈ ਕੰਪਲੇਂਟ ਹਾਸਲ ਹੋਈ ਸੀ ਪ੍ਰਭੂ ਦਿਆਲ ਵਾਸੀ ਭੱਟੀ ਰੋਡ ਤੋਂ, ਇਹ ਜੋ ਕਿ ਇਹ ਕਹਿੰਦੇ ਵੀ ਅਸੀਂ ਬਾਹਰ ਰਹਿੰਦੇ ਹਾਂ ਤੇ ਜਦੋਂ ਆ ਕੇ ਅਸੀਂ ਦੇਖਿਆ ਤਾਂ ਸਾਡਾ ਜਿਹੜਾ ਘਰ ਆ ਭੱਟੀ ਰੋਡ ਵਿਖੇ, ਉਹਦੀ 8 ਤੇ 9 ਦੀ ਜਿਹੜੀ ਦਰਮਿਆਨੀ ਰਾਤ ਨੂੰ ਜਿਹੜਾ ਹੈਗਾ ਸਾਡੇ ਘਰੋਂ LCD, ਕੁਝ ਚਾਂਦੀ ਤੇ ਸਿੱਕੇ ਤੇ ਕੁਝ ਕੈਸ਼ ਸੀ, 60-70 ਹਜ਼ਾਰ ਚੋਰੀ ਹੋ ਗਿਆ, ਜਿਸ ਤੇ ਸਾਡੇ ਵੱਲੋਂ ਜਿਹੜਾ ਤੁਰੰਤ ਮੁਕੱਦਮਾ ਦਰਜ ਕਰਕੇ ਥਾਣਾ ਸਿਵਲ ਲਾਈਨ ਵਿਖੇ ਇਹਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ, ਜਿਸ ਵਿੱਚ ਜਿਹੜਾ ਹੈਗਾ ਬਾਈ ਨੇਮ ਚਾਰ ਜਿਹੜਾ ਦੋਸ਼ੀਆਂ ਤੇ FIR ਦਰਜ ਕੀਤੀ ਸੀ, ਜਿਸ ਵਿੱਚੋਂ ਸਾਡੇ ਵੱਲੋਂ ਜਿਹੜਾ ਇੱਕ ਜਤਿੰਦਰ ਕੁਮਾਰ ਤੇ ਮੋਹਿਤ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ 'ਚ ਜਿਹੜਾ ਦੋ ਦੋਸ਼ੀਆਂ ਦੀ ਅਜੇ ਗ੍ਰਿਫਤਾਰੀ ਬਾਕੀ ਹੈਗੀ।
ਸਮਾਨ ਬਰਾਮਦ ਹੋ ਗਿਆ ਜਿਹੜਾ?
ਹਾਂਜੀ, ਇਹ 'ਚ ਜਿਹੜਾ ਹੈਗਾ ਸਾਡੇ ਵੱਲੋਂ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਦੋ ਜਣੇ ਜਿਹੜੇ ਹੈਗੇ ਅਰੈਸਟ ਪੈਂਡਿੰਗ ਹੈ। ਜਿਹੜਾ ਜਤਿੰਦਰ ਕੁਮਾਰ ਹੈ ਤੇ ਪਹਿਲਾਂ ਵੀ ਇੱਕ FIR registered ਹੈਗੀ ਹੈ ਤੇ ਜਿਹੜਾ ਗੋਲੂ ਜਿਹੜਾ ਭੱਜਾ ਹੈ ਜੇ ਮੁਕੱਦਮੇ 'ਚ ਤੇ ਉਹਦੇ ਦੋ FIR ਦਰਜ ਹੈ। ਸਾਡੇ ਵੱਲੋਂ ਅਲੱਗ ਟੀਮਾਂ ਬਣਾਈਆਂ ਗਈਆਂ, ਅਸੀਂ ਬਾਕੀ ਦੋਸ਼ੀਆਂ ਨੂੰ ਵੀ ਛੇਤੀ ਇਸ ਮਾਮਲੇ 'ਚ ਗ੍ਰਿਫਤਾਰ ਕਰ ਲਾਂਗੇ।
ਕੋਈ ਸਮਾਨ ਬਰਾਮਦ ਹੋਇਆ ਜਿਹੜਾ ਇਹਨੇ ਚੋਰੀ ਕੀਤਾ ਸੀਗਾ?
ਨਹੀਂ, ਹਜੇ ਤੱਕ ਇਹਦੇ 'ਚ ਜਿਹੜਾ ਹੈਗਾ ਕੋਈ ਸਮਾਨ ਦੀ ਬਰਾਮਦਗੀ ਨਹੀਂ ਹੋਈ। ਸਾਡੇ ਵੱਲੋਂ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਬਾਕੀ ਦੋਸ਼ੀਆਂ ਬਾਰੇ ਵੀ ਟਿਕਾਣਿਆਂ ਬਾਰੇ ਜਿਹੜਾ ਪੁੱਛਗਿੱਛ ਕਰਕੇ ਤੇ ਇਹਨਾਂ ਤੋਂ ਜੋ ਸਮਾਨ ਹੈ ਉਹ ਵੀ ਰਿਕਵਰ ਕੀਤਾ ਜਾਏਗਾ।
ਸਰ, ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ?
ਹਾਂਜੀ ਹਾਂ, ਇਹ 'ਚ ਜਿਹੜੇ ਜਿਨ੍ਹਾਂ ਦੇ ਘਰ ਸੀ ਉੱਥੇ ਸੀਸੀਟੀਵੀ ਫੁਟੇਜ ਲੱਗੀ ਸੀਗੀ। ਉੱਥੇ ਅਸੀਂ ਜਿਹੜਾ ਅੱਗੇ ਖੰਗਾਲ ਕੇ ਜਿਹੜਾ ਹੈ ਕਿ ਮੁਕੱਦਮੇ ਨੂੰ ਟਰੇਸ ਕੀਤਾ ਹੈ ਤੇ ਅੱਗੇ ਜਿਹੜੇ ਦੋ ਦੋਸ਼ੀ ਰਹਿੰਦੇ ਆ, ਉਹ ਟੀਮਾਂ ਸਾਡੀਆਂ ਜਿਹੜੀਆਂ ਅਸੀਂ ਅੱਗੇ ਅੱਡ ਅੱਡ ਬਣਾਈਆਂ ਤੇ ਛੇਤੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜਿਹੜਾ ਸਮਾਨ ਇਹਨਾਂ ਵੱਲੋਂ ਚੋਰੀ ਕੀਤਾ ਉਹ ਰਿਕਵਰ ਕਰ ਲਿਆ ਜਾਵੇ।
ਸਰ, ਘਟਨਾ ਕਿਸ ਦਿਨ ਹੋਈ ਸੀ?
ਇਹ 8 ਤੇ 9 ਦੀ ਦਰਮਿਆਨੀ ਰਾਤ ਨੂੰ ਇਹਨਾਂ ਨੂੰ ਚੋਰੀ ਹੋਈ ਸੀਗੀ ਤੇ ਇਹ ਬਾਹਰ ਰਹਿਣ ਕਰਕੇ ਇਹਨਾਂ ਨੂੰ ਉਦੋਂ ਪਤਾ ਨਹੀਂ ਲੱਗਿਆ। ਜਦੋਂ ਇਹਨਾਂ ਨੇ ਘਰੇ ਆ ਕੇ ਦੇਖਿਆ ਤੇ ਉਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਚੋਰੀ ਹੋਈ ਸਾਡੇ ਘਰੇ।
ਔਰ ਉਸ ਵਕਤ ਬਲੈਕ ਆਊਟ ਵਗੈਰਾ ਕੀਤਾ ਹੋਇਆ ਸੀ ਤਾਂ ਮਤਲਬ ਕਿ ਉਸ ਦਿਨ?
ਹਾਂਜੀ ਹਾਂ, ਉਸ ਦਿਨ ਹੀ ਜਿਹੜਾ 8-9 ਦੀ ਤਰੀਕ ਨੂੰ ਜਦੋਂ ਬਲੈਕ ਆਊਟ ਸੀ, ਉਹਦੇ ਇਹਨਾਂ ਵੱਲੋਂ ਜਿਹੜੀ ਹੈਗੀ ਚੋਰੀ ਉਸ ਰਾਤ ਹੀ ਚੋਰੀ ਕੀਤੀ।